ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀਓ, ਅੱਜ ਦੇ ਯੁੱਗ ਵਿੱਚ ਜਿੱਥੇ ਮਾਨਸਿਕ ਤਣਾਅ ਤੇ ਸਮਾਜਿਕ ਕੁਰੀਤੀਆਂ ਦਾ ਬੋਲਬਾਲਾ ਹੈ, ਉੱਥੇ ਸਾਨੂੰ ਆਤਮਿਕ ਸੰਤੁਸ਼ਟੀ ਅਤੇ ਉੱਚੇ ਆਚਰਣ ਦੇ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੇ ਅਮਲ ਕਰਨਾ ਚਾਹੀਦਾ ਹੈ ਅਤੇ ਇਤਿਹਾਸਕ ਸਾਖੀਆਂ ਨਾਲ ਸਾਂਝ ਪਾਉਣੀ ਚਾਹੀਦੀ ਹੈ। ਇਸੇ ਤਹਿਤ ਸੁਚਿੱਤਰ ਜਨਮ ਸਾਖੀਆਂ ਤਹਿਤ ਅੱਜ ਅਸੀਂ ਸਰਵਣ ਕਰਾਂਗੇ ਬਨਾਰਸ ਦੇ ਵਿਦਵਾਨ ਪੰਡਤ ਚਤੁਰਦਾਸ ਜੀ ਨੂੰ ਉਪਦੇਸ਼ ਅਤੇ ਸਮਕਾਲੀ ਭਗਤਾਂ ਦਾ ਮੇਲ। ਬਨਾਰਸ ਦੇ ਵਿਦਵਾਨ ਪੰਡਤ ਚਤੁਰਦਾਸ ਜੀ ਨੂੰ ਉਪਦੇਸ਼। ਗੁਰੂ ਜੀ ਤੇ ਭਾਈ ਮਰਦਾਨਾ ਵੱਖ-ਵੱਖ ਥਾਵਾਂ ਤੇ ਜੀਆਂ ਦਾ ਉਧਾਰ ਕਰਦੇ ਹੋਏ ਬਨਾਰਸ ਪਹੁੰਚੇ, ਜਿਸ ਨੂੰ ਕਾਂਸੀ ਅਰਥਾਤ ਵਿੱਦਿਆ ਦਾ ਕੇਂਦਰ ਮੰਨਿਆ ਜਾਂਦਾ ਸੀ। ਇੱਥੇ ਇੱਕ ਮਸ਼ਹੂਰ ਚੌਂਕ ਵਿੱਚ ਬੈਠ ਗਏ। ਗੁਰੂ ਜੀ ਦੇ ਅਜੀਬ ਕਿਸਮ ਦੇ ਲਿਬਾਸ ਪਾਏ ਹੋਏ ਸਨ, ਜੋ ਲੋਕਾਂ ਦੀ ਖਿੱਚ ਪ੍ਰਾਪਤ ਕਰਨ ਲਈ ਉਹ ਆਮ ਹੀ ਪਹਿਨਦੇ ਸਨ। ਇਸ ਲਿਬਾਸ ਤੋਂ ਇਹ ਨਹੀਂ ਸੀ ਪਤਾ ਲੱਗਦਾ ਕਿ ਉਹ ਕਿਸ ਧਰਮ ਜਾਂ ਫਿਰਕੇ ਨਾਲ ਸੰਬੰਧਿਤ ਸਨ। ਲੋਕੀ ਉਹਨਾਂ ਦੇ ਦੁਆਲੇ ਇਕੱਠੇ ਹੋਣ ਲੱਗੇ। ਗੁਰੂ ਜੀ ਬਾਰੇ ਕੁਝ ਵਿਦਵਾਨ ਪੰਡਤਾਂ ਨੂੰ ਪਤਾ ਲੱਗਾ ਤਾਂ ਉਹ ਵੀ ਉੱਥੇ ਪਹੁੰਚ ਗਏ। ਉਹਨਾਂ ਦਾ ਆਗੂ ਪੰਡਤ ਚਤੁਰਦਾਸ ਜੀ ਚਤੁਰਦਾਸ ਸੀ। ਗੁਰੂ ਜੀ ਪਾਸ ਆ ਕੇ ਆਖਣ ਲੱਗਾ ਕਿ ਤੁਸੀਂ ਨਾ ਤਾਂ ਕੋਈ ਮੁਸਲਮਾਨ ਫਕੀਰ ਲੱਗਦੇ ਹੋ ਅਤੇ ਨਾ ਹੀ ਕੋਈ ਹਿੰਦੂ ਸਾਧੂ, ਫਿਰ ਤੁਸੀਂ ਕਿਸ ਤਰ੍ਹਾਂ ਦੇ ਸੰਤ ਹੋ? ਤੁਲਸੀ ਦੀ ਮਾਲਾ ਤੇ ਸਾਲਗ੍ਰਾਮ ਵੀ ਤੁਹਾਡੇ ਪਾਸ ਨਹੀਂ ਹਨ। ਗੁਰੂ ਜੀ ਨੇ ਪੰਡਤ ਨੂੰ ਸਮਝਾਇਆ ਕਿ ਤੁਸੀਂ ਜੋ ਇਹ ਧਰਮ ਦੀਆਂ ਨਿਸ਼ਾਨੀਆਂ ਆਦਿ ਦੱਸਦੇ ਹੋ, ਇਹ ਸਭ ਵਿਅਰਥ ਹਨ। ਜੇ ਤੁਸੀਂ ਪ੍ਰਭੂ ਦੀ ਭਗਤੀ ਅਤੇ ਨੇਕ ਕਰਮ ਕਰੋ ਤਾਂ ਤੁਹਾਨੂੰ ਇਹਨਾਂ ਨਿਸ਼ਾਨੀਆਂ ਦੀ ਲੋੜ ਨਹੀਂ ਪਵੇਗੀ। ਜਦੋਂ ਤੁਸੀਂ ਰਾਮ ਨਾਮ ਜਪੋਗੇ ਤਾਂ ਪ੍ਰਭੂ ਅੱਗੇ ਬੇਨਤੀ ਕਰੋਗੇ ਕਿ ਤੁਹਾਡੇ ਉੱਤੇ ਕਿਰਪਾ ਕਰਨ, ਤਾਂ ਤੁਹਾਨੂੰ ਕਿਸੇ ਪਹਿਰਾਵੇ ਜਾਂ ਪੱਥਰ ਪੂਜਣ ਦੀ ਲੋੜ ਨਹੀਂ ਰਹੇਗੀ। ਜੇ ਤੁਸੀਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਅਤੇ ਸਿਮਰਨ ਕਰਦੇ ਜਾਓ, ਤਾਂ ਪ੍ਰਭੂ ਤੁਹਾਡੇ ਉੱਤੇ ਆਪਣੇ ਆਪ ਕਿਰਪਾ ਕਰੇਗਾ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਕਾਬੂ ਰੱਖਣ ਦਾ ਅਭਿਆਸ ਕਰੋ। ਇਸ ਤਰ੍ਹਾਂ ਹੀ ਮਨ ਨੂੰ ਕਾਬੂ 'ਚ ਰੱਖ ਕੇ ਕੀਤੀ ਗਈ ਸੇਵਾ ਤੇ ਸਿਮਰਨ ਅਜਾਈਂ ਨਹੀਂ ਜਾਣਗੇ। ਗੁਰੂ ਜੀ ਵੱਲੋਂ ਦਿੱਤਾ ਗਿਆ ਉਪਦੇਸ਼ ਇਹਨਾਂ ਵਿਦਵਾਨ ਪੰਡਤਾਂ ਨੂੰ ਬੜਾ ਅਜੀਬ ਭਾਸਿਆ। ਖੈਰ, ਪੰਡਤ ਚਤੁਰਦਾਸ ਗੁਰੂ ਦੇ ਗਿਆਨ ਭਰਪੂਰ ਉਪਦੇਸ਼ ਸੁਣ ਕੇ ਨਿਹਾਲ ਹੋ ਗਿਆ ਤੇ ਗੁਰੂ ਜੀ ਉੱਤੇ ਚਰਨਾਂ ਉੱਤੇ ਮੱਥਾ ਟੇਕਦਾ ਹੋਇਆ ਬੋਲਿਆ, ਮੈਨੂੰ ਹੁਣ ਪਤਾ ਲੱਗਾ ਹੈ ਕਿ ਤੁਸੀਂ ਕਿਸੇ ਫਿਰਕੇ ਨਾਲ ਸੰਬੰਧਿਤ ਨਹੀਂ ਹੋ, ਤੁਸੀਂ ਤਾਂ ਆਪ ਹੀ ਹਰੀ ਰੂਪ ਹੋ। ਗੁਰੂ ਜੀ ਜਿੰਨਾ ਚਿਰ ਬਨਾਰਸ ਰਹੇ, ਸਭ ਨੂੰ ਨਾਮ ਸਿਮਰਨ ਦਾ ਅਤੇ ਲੋਕ ਭਲਾਈ ਦੇ ਕੰਮ ਕਰਨ ਦਾ ਉਪਦੇਸ਼ ਦਿੰਦੇ ਰਹੇ। ਅੱਗੇ ਹੈ ਜੀ ਸਮਕਾਲੀ ਭਗਤਾਂ ਦਾ ਮੇਲ। ਜਦੋਂ ਗੁਰੂ ਜੀ ਨੇ ਬਨਾਰਸ ਦੇ ਪੰਡਤ ਚਤਰਦਾਸ ਜੀ ਨੂੰ ਉਪਦੇਸ਼ ਦਿੱਤਾ ਤੇ ਗੁਰੂ ਜੀ ਦੀ ਮਹਿਮਾ ਚਾਰੇ ਪਾਸੇ ਫੈਲ ਗਈ ਅਤੇ ਉਹਨਾਂ ਬਾਰੇ ਆਖਿਆ ਜਾਣ ਲੱਗ ਪਿਆ ਕਿ ਉਹਨਾਂ ਦੇ ਦਰਸ਼ਨ ਕਰਕੇ ਹੀ ਸੰਤੋਖ ਮਿਲ ਜਾਂਦਾ ਹੈ। ਗੁਰੂ ਅਜਿਹਾ ਸੂਰਜ ਹੈ ਜੋ ਦੰਭ ਦੇ ਹਨੇਰੇ ਨੂੰ ਦੂਰ ਕਰਕੇ ਚਾਨਣ ਕਰਦਾ ਹੈ। ਇਹਨਾਂ ਦਿਨਾਂ ਵਿੱਚ ਹੀ ਇਲਾਕੇ ਦੇ ਪ੍ਰਸਿੱਧ ਸਮਕਾਲੀ ਭਗਤ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ ਅਤੇ ਕਹਿਣ ਲੱਗੇ, ਨਾਨਕ ਐਸਾ ਹੈ ਜੋ किसी बात का दावा नहीं ਧਰਦਾ, ਨਾ ਕਮਾਈ ਕਾ, ਨਾ ਭਗਤੀ ਕਾ, ਨਾ ਸਿਮਰਨ ਕਾ, ਨਾ ਜਪ ਕਾ, ਨਾ ਤਪ ਕਾ, ਨਾ ਧਰਮ ਕਾ, ਨਾ ਪੁੰਨ ਕਾ, ਨਾ ਇਸ਼ਨਾਨ ਕਾ, ਨਾ ਸੀਲ ਕਾ, ਨਾ ਸੰਜਮ ਕਾ, ਨਾ ਜੁਗਤ ਕਾ, ਨਾ ਰਹਿਤ ਕਾ, ਨਾ ਨਾਮ ਕਾ, ਨਾ ਕਹੂੰ ਸੇਵਾ ਕਾ। ਆਪਣੇ ਆਪ ਨੂੰ ਕੀਟ ਕਰ ਜਾਣਤਾ ਹੈ ਔਰ ਕਰਨਾਹਾਰ ਉਸ ਕੋ ਪਹਿਚਾਨਤਾ ਹੈ। ਕਰਮ ਕਰ ਕਰ ਨਿਹਕਰਮ ਆਪਣੇ ਆਪ ਕੋ ਜਾਣਤਾ ਹੈ। ਭਗਤਾਂ ਨੇ ਜਦ ਪੁੱਛਿਆ ਕਿ ਉਹਨਾਂ ਕੈਸੇ ਪਾਇਆ, ਤਾਂ ਗੁਰੂ ਜੀ ਨੇ ਕਿਹਾ, ਘਉ ਹੋਵੇ ਤਾਂ ਉਹ ਨਹੀਂ, ਉਹ ਸਾਥ ਜੋਰ ਕੁਛ ਨਾਹੀ ਚਲਤਾ। ਸਿਫਤ ਨਾਲ ਹੀ ਸਿਫਤ ਵਿੱਚ ਸਮਾ ਸਕੀਦਾ ਹੈ, ਸਿਫਤੀ ਸਿਫਤ ਸਮਾਏ। ਉਹਨਾਂ ਸਾਰਿਆਂ ਨੇ ਗੁਰੂ ਜੀ ਦੇ ਬਚਨ ਸੁਣ ਕੇ ਕਿਹਾ, ਕਲ ਵਿਖੇ ਤੇਰਾ ਪੰਥ ਚੱਲੇਗਾ, ਇਹ ਲੋਕ ਮਹਿ ਨਾਨਕ ਹੀ ਨਾਨਕ ਹੋਏ ਜਾਏਗਾ। ਬਨਾਰਸ ਦਾ ਰਾਜਾ ਸ਼ਿਵਨਾਥ ਵੀ ਆਇਆ।
ਉਸ ਨੇ ਸੰਸਾਰ ਤਿਆਗਣ ਦੀ ਗੱਲ ਕਹੀ ਤਾਂ ਗੁਰੂ ਜੀ ਨੇ ਫਰਮਾਇਆ, ਸਾਡਾ ਰਾਹ ਸੰਸਾਰ ਛੱਡਣ ਵਾਲਾ ਨਹੀਂ ਹੈ। ਸਾਡਾ ਮਤ ਹੈ ਕਿ ਤੂੰ ਰਾਜ ਕਰਦਿਆਂ ਹੀ ਪਰਮ ਪਦ ਪਾ ਲਵੇਂ। ਨਾਮ ਦਾਨ, ਸੀਲ ਸੰਜਮ, ਦਇਆ ਭਾਉ, ਗਰੀਬੀ ਧਾਰਨ ਕਰਕੇ ਆਪਣੀ ਪਰਜਾ ਦੀ ਸੇਵਾ ਕਰੇ ਤਾਂ ਰਾਜ ਮੈਂ ਹੀ ਮੁਕਤਾ ਹੋਏ। ਗਿਆਨੀ ਗਿਆਨ ਸਿੰਘ ਅਨੁਸਾਰ ਭਗਤ ਰਵਿਦਾਸ ਜੀ ਵੀ ਗੁਰੂ ਜੀ ਨੂੰ ਇੱਥੇ ਹੀ ਮਿਲੇ। ਭਗਤ ਕਬੀਰ ਜੀ ਨੂੰ ਗੁਰੂ ਜੀ ਮਰਹਰ ਜਾ ਕੇ ਮਿਲੇ। ਭਗਤ ਕਬੀਰ ਜੀ ਨੇ ਨਿਮਰਤਾ ਵਿੱਚ ਕਿਹਾ, ਰਾਖ ਲਿਓ ਹਮ ਕੇ ਬਿਰਥੀ, ਮੈਥੋਂ ਹੋਈਆਂ ਭੁੱਲਾਂ ਬਖਸ਼ ਦਿਓ। ਤਾਂ ਗੁਰੂ ਜੀ ਨੇ ਉੱਤਰ ਦਿੱਤਾ, ਕਬੀਰਾ ਪ੍ਰੇਮ ਭਗਤ ਮਹਿ ਤੁਮ ਗੰਭੀਰਾ। ਕਬੀਰ ਜੀ, ਪ੍ਰੇਮ ਭਗਤੀ ਵਿੱਚ ਆਪ ਨਿਪੁੰਨ ਹੋ। ਭਗਤ ਕਬੀਰ ਜੀ ਪਾਸ ਗੁਰੂ ਜੀ ਸੱਤ ਦਿਨ ਰਹੇ। ਗੁਰੂ ਜੀ ਦੀ ਸਿੱਖਿਆ ਦਾ ਨਿਚੋੜ ਸੀ ਕਿ ਕਲਯੁਗ ਵਿੱਚ ਅਵਰ ਨਾ ਔਖਦ ਤੰਤ ਨ ਮੰਤਾ, ਹਰ ਹਰ ਸਿਮਰਿਓ ਕਿਲਵਿਖ ਹੰਤਾ। ਦੁੱਖਾਂ ਦਾ ਨਾਸ਼ ਕਰਨ ਲਈ ਹਰੀ ਦੇ ਸਿਮਰਨ ਬਿਨਾਂ ਹੋਰ ਕੋਈ ਦਵਾਈ ਜਾਂ ਤੰਤਰ ਮੰਤਰ ਸਭ ਵਿਅਰਥ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।